ਨਗਰ ਕੌਂਸਲ ਗੁਰਾਇਆ ਵਿਖੇ ਮਾਰਕੀਟ ਕਮੇਟੀ ਫਿਲੋਰ ਦੇ ਨਵ ਨਿਯੁਕਤ ਚੇਅਰਮੈਨ ਸੁਖਦੀਪ ਸਿੰਘ ਅੱਪਰਾ ਦਾ ਸਨਮਾਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਚੇਅਰਮੈਨ ਚੰਦਨ ਗਰੇਵਾਲ ਪਹੁੰਚੇ। ਇਸ ਮੌਕੇ ਸੁਖਦੀਪ ਅੱਪਰਾ ਨੇ ਕਿਹਾ, ਜੋ ਜ਼ਿੰਮੇਵਾਰੀ ਦਿੱਤੀ ਗਈ ਹੈ ਉਹ ਤਨਦੇਹੀ ਨਾਲ ਨਿਭਾਉਣਗੇ। ਇਸ ਮੌਕੇ ਚੰਦਨ ਗਰੇਵਾਲ ਅਤੇ ਸੰਜੇ ਅਟਵਾਲ ਨੇ ਬੋਲਦਿਆਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮਿਹਨਤੀ ਵਰਕਰਾਂ ਨੂੰ ਮਾਨ ਸਨਮਾਨ ਦੇ ਰਹੇ ਹਨ। ਇਸ ਮੌਕੇ ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਪ੍ਰਦੀਪ ਦੁੱਗਲ, ਹਰਮੇਸ਼ ਲਾਲ ਪ੍ਰਧਾਨ ਨਗਰ ਕੌਂਸਲ ਗੁਰਾਇਆ, ਸੁਦੇਸ਼ ਕੁਮਾਰ ਬਿੱਲਾ ਤੋਂ ਇਲਾਵਾ ਕੌਂਸਲਰ ਹਾਜ਼ਰ ਸਨ।
ਅੱਜ ਮੇਰਾ ਬਹੁਤ ਅਜ਼ੀਜ਼ ਭਾਈ ਸੁਖਦੀਪ ਸਿੰਘ ਅੱਪਰਾ, ਜਿਹਨਾਂ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਅੱਜ ਐਲਾਨਿਆ ਗਿਆ, ਤੇ ਮੈਂ ਸਭ ਤੋਂ ਪਹਿਲਾਂ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ, ਸੰਦੀਪ ਪਾਠਕ ਜੀ ਔਰ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਹਰਚੰਦ ਸਿੰਘ ਜੀ ਬਰਸਟ ਸਾਹਿਬ, ਜਿਨ੍ਹਾਂ ਦੀ ਬਦੌਲਤ ਇਹਨਾਂ ਨੂੰ ਇਹ ਅਹੁਦਾ ਮਿਲਿਆ। ਤੋ ਮੈਂ ਸਮਝਦਾ ਹਾਂ ਕਿ ਬਹੁਤ ਇੱਕ ਐਨਰਜੈਟਿਕ ਤੇ ਬਹੁਤ ਕੰਮ ਦੇ ਪ੍ਰਤੀ ਆਪਣੀ ਸੰਜੀਦਗੀ ਰੱਖਣ ਵਾਲੇ ਵੀਰ ਨੂੰ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਤੇ ਆਪਣੀ ਜ਼ਿੰਮੇਵਾਰੀ ਨੂੰ ਬਹੁਤ ਬਖੂਬੀ ਨਿਭਾਏਗਾ। ਤੇ ਉਚੇਚੇ ਤੌਰ ਤੇ ਮੇਰੇ ਨਾਲ ਅੱਜ ਗੁਰਾਇਆ ਕਮੇਟੀ ਦੇ ਵਿੱਚ ਸਾਡੇ ਮੇਸ਼ੀ ਪ੍ਰਧਾਨ ਜੀ, ਉਹਨਾਂ ਦੇ ਨਾਲ ਬਿੱਲਾ ਭਾਜੀ ਤੇ ਹੋਰ ਵੀ ਪਤਵੰਤੇ ਸੱਜਣ ਜਿਹੜੇ ਐਮਸੀ ਸਾਹਿਬਾਨ ਇੱਥੇ ਸੀਗੇ, ਸਾਰਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਭੇਟ ਕੀਤੀਆਂ। ਤੇ ਮੈਂ ਵੀ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਜਿਹੜੀ ਜ਼ਿੰਮੇਵਾਰੀ ਇਸ ਭਾਈ ਨੂੰ ਮਿਲੀ ਹੈ, ਇਹਨੂੰ ਤਨਦੇਹੀ ਦੇ ਨਾਲ ਇਹ ਨਿਭਾ ਸਕੇ। ਬਹੁਤ ਬਹੁਤ ਧੰਨਵਾਦ।
ਹਾਂਜੀ ਚੇਅਰਮੈਨ ਸਾਹਿਬ, ਅੱਜ ਗੁਰਾਇਆ ਨਗਰ ਕੌਂਸਲ ਵਿੱਚ ਤੁਹਾਡਾ ਸਨਮਾਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅ, ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸੰਦੀਪ ਪਾਠਕ ਜੀ ਦਾ, ਹਰਚੰਦ ਸਿੰਘ ਬਰਸਟ ਜੀ ਦਾ, ਸਾਡੇ ਜ਼ਿਲ੍ਹੇ ਦੀ ਸਾਰੀ ਟੀਮ ਦਾ ਤੇ ਅ, ਸਾਡੇ ਅਸੀਂ ਗੁਰਾਇਆ ਕਮੇਟੀ ਘਰ ਦੇ ਵਿੱਚ ਸਾਡੇ ਅ, ਪ੍ਰਧਾਨ ਜੀ ਮੇਸ਼ੀ ਜੀ ਤੇ ਅ, ਬਿੱਲਾ ਜੀ ਜਿਹੜੇ ਵਾਈਸ ਪ੍ਰਧਾਨ ਨੇ ਤੇ ਹੋਰ ਸ- ਅ, ਬਾਕੀ ਦੇ ਜਿਹੜੇ ਐਮਸੀ, ਇਹਨਾਂ ਨੇ ਅੱਜ ਅ, ਸਾਡੇ ਐਸਸੀ ਕਮਿਸ਼ਨ ਦੇ ਚੇਅਰਮੈਨ ਪੰਜਾਬ ਦੇ ਚੰਦਨ ਗਰੇਵਾਲ ਜੀ, ਉਹਨਾਂ ਨੇ ਸਪੈਸ਼ਲ ਅੱਜ ਆਉਣਾ ਸੀਗਾ ਅ, ਵਧਾਈਆਂ ਦੇਣ ਮੈਨੂੰ। ਸੋ ਉਹਨਾਂ ਦੇ ਆਮਦ ਤੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਮੈਂ ਅ, ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ ਕਿ ਜਿਨ੍ਹਾਂ ਨੇ ਇਸ ਨਾਚੀਜ਼ ਨੂੰ ਐਡੀ ਵੱਡੀ ਜ਼ਿੰਮੇਵਾਰੀ ਬਖਸ਼ੀ।
ਅੱਜ ਮੇਰਾ ਬਹੁਤ ਅਜ਼ੀਜ਼ ਭਾਈ ਸੁਖਦੀਪ ਸਿੰਘ ਅੱਪਰਾ, ਜਿਹਨਾਂ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਅੱਜ ਐਲਾਨਿਆ ਗਿਆ, ਤੇ ਮੈਂ ਸਭ ਤੋਂ ਪਹਿਲਾਂ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ, ਸੰਦੀਪ ਪਾਠਕ ਜੀ ਔਰ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਹਰਚੰਦ ਸਿੰਘ ਜੀ ਬਰਸਟ ਸਾਹਿਬ, ਜਿਨ੍ਹਾਂ ਦੀ ਬਦੌਲਤ ਇਹਨਾਂ ਨੂੰ ਇਹ ਅਹੁਦਾ ਮਿਲਿਆ। ਤੋ ਮੈਂ ਸਮਝਦਾ ਹਾਂ ਕਿ ਬਹੁਤ ਇੱਕ ਐਨਰਜੈਟਿਕ ਤੇ ਬਹੁਤ ਕੰਮ ਦੇ ਪ੍ਰਤੀ ਆਪਣੀ ਸੰਜੀਦਗੀ ਰੱਖਣ ਵਾਲੇ ਵੀਰ ਨੂੰ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਤੇ ਆਪਣੀ ਜ਼ਿੰਮੇਵਾਰੀ ਨੂੰ ਬਹੁਤ ਬਖੂਬੀ ਨਿਭਾਏਗਾ। ਤੇ ਉਚੇਚੇ ਤੌਰ ਤੇ ਮੇਰੇ ਨਾਲ ਅੱਜ ਗੁਰਾਇਆ ਕਮੇਟੀ ਦੇ ਵਿੱਚ ਸਾਡੇ ਮੇਸ਼ੀ ਪ੍ਰਧਾਨ ਜੀ, ਉਹਨਾਂ ਦੇ ਨਾਲ ਬਿੱਲਾ ਭਾਜੀ ਤੇ ਹੋਰ ਵੀ ਪਤਵੰਤੇ ਸੱਜਣ ਜਿਹੜੇ ਐਮਸੀ ਸਾਹਿਬਾਨ ਇੱਥੇ ਸੀਗੇ, ਸਾਰਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਭੇਟ ਕੀਤੀਆਂ ਤੇ ਮੈਂ ਵੀ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਜਿਹੜੀ ਜ਼ਿੰਮੇਵਾਰੀ ਇਸ ਭਾਈ ਨੂੰ ਮਿਲੀ ਹੈ, ਇਹਨੂੰ ਤਨਦੇਹੀ ਦੇ ਨਾਲ ਇਹ ਨਿਭਾ ਸਕੇ। ਬਹੁਤ ਬਹੁਤ ਧੰਨਵਾਦ।
ਹਾਂਜੀ ਚੇਅਰਮੈਨ ਸਾਹਿਬ, ਅੱਜ ਗੁਰਾਇਆ ਨਗਰ ਕੌਂਸਲ ਵਿੱਚ ਤੁਹਾਡਾ ਸਨਮਾਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅ, ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸੰਦੀਪ ਪਾਠਕ ਜੀ ਦਾ, ਹਰਚੰਦ ਸਿੰਘ ਬਰਸਟ ਜੀ ਦਾ, ਸਾਡੇ ਜ਼ਿਲ੍ਹੇ ਦੀ ਸਾਰੀ ਟੀਮ ਦਾ ਤੇ ਅ, ਸਾਡੇ ਅਸੀਂ ਗੁਰਾਇਆ ਕਮੇਟੀ ਘਰ ਦੇ ਵਿੱਚ ਸਾਡੇ ਅ, ਪ੍ਰਧਾਨ ਜੀ ਮੇਸ਼ੀ ਜੀ ਤੇ ਅ, ਬਿੱਲਾ ਜੀ ਜਿਹੜੇ ਵਾਈਸ ਪ੍ਰਧਾਨ ਨੇ ਤੇ ਹੋਰ ਸ- ਅ, ਬਾਕੀ ਦੇ ਜਿਹੜੇ ਐਮਸੀ, ਇਹਨਾਂ ਨੇ ਅੱਜ ਅ, ਸਾਡੇ ਐਸਸੀ ਕਮਿਸ਼ਨ ਦੇ ਚੇਅਰਮੈਨ ਪੰਜਾਬ ਦੇ ਚੰਦਨ ਗਰੇਵਾਲ ਜੀ, ਉਹਨਾਂ ਨੇ ਸਪੈਸ਼ਲ ਅੱਜ ਆਉਣਾ ਸੀਗਾ ਅ, ਵਧਾਈਆਂ ਦੇਣ ਮੈਨੂੰ। ਸੋ ਉਹਨਾਂ ਦੇ ਆਮਦ ਤੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਮੈਂ ਅ, ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ ਕਿ ਜਿਨ੍ਹਾਂ ਨੇ ਇਸ ਨਾਚੀਜ਼ ਨੂੰ ਐਡੀ ਵੱਡੀ ਜ਼ਿੰਮੇਵਾਰੀ ਬਖਸ਼ੀ।